ਜਿਹੜਾ ਲੋਕਾਂ ਦਾ ਪੈਸਾ ਲੁੱਟਿਆ, ਉਹਨੂੰ ਵਾਪਸ ਖਜ਼ਾਨੇ 'ਚ ਲਿਆ ਕੇ ਲੋਕਾਂ ਤੇ ਲਾਇਆ ਜਾਊਗਾ। 1 ਅਰਬ 8 ਕਰੋੜ 70 ਲੱਖ 60 ਹਜ਼ਾਰ ਰੁਪਇਆ ਇੱਕ ਹੋਟਲ ਵਾਸਤੇ ਗਵਰਨਮੈਂਟ ਤੋਂ ਛੋਟ ਲੈ ਲਈ। ਹਜੇ ਛੋਟਾ ਜਿਹਾ ਪਹਾੜ ਹੀ ਫਰੋਲਿਆ, ਹਜੇ ਬੜੇ ਵੱਡੇ ਵੱਡੇ ਪਹਾੜ ਪਏ ਨੇ। ਅਰਵਿੰਦ ਜੀ, ਮੈਂ ਨਾਲ ਸੀ, ਗੱਡੀ ਦੇ ਵਿੱਚ ਪੂਰੇ Punjab ਦੇ ਵਿੱਚ ਘੁੰਮ ਰਹੇ ਸੀ ਵੋਟਾਂ ਵੇਲੇ। ਤਾਂ ਅਸੀਂ ਗਰੰਟੀਆਂ ਦੇ ਰਹੇ ਸੀ ਕਿ ਬਿਜਲੀ ਫ੍ਰੀ ਕਰ ਦਾਂਗੇ, ਸਕੂਲ ਚੰਗੇ ਬਣਾ ਦਾਂਗੇ, ਸ਼ਾਨਦਾਰ ਹਸਪਤਾਲ ਬਣਾ ਦਾਂਗੇ, ਦਵਾਈਆਂ ਮੁਫਤ ਕਰ ਦਾਂਗੇ। ਤਾਂ ਉਦੋਂ ਵਿਰੋਧੀ ਪਾਰਟੀ ਕਹਿੰਦੀ ਸੀ ਪੈਸੇ ਕਿੱਥੋਂ ਆਉਣਗੇ? ਸਾਨੂੰ ਪਤਾ ਸੀ ਇਸ ਗੱਲ ਦਾ ਕਿ ਪੈਸੇ ਇਹਨਾਂ ਚੋਂ ਹੀ ਆਉਣਗੇ। ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਿੱਡਾ ਵੱਡਾ ਖੁਲਾਸਾ ਹੋਇਆ ਕਿ 1 ਅਰਬ 8 ਕਰੋੜ 70 ਲੱਖ 60 ਹਜ਼ਾਰ ਰੁਪਇਆ ਇੱਕ ਹੋਟਲ ਵਾਸਤੇ ਗਵਰਨਮੈਂਟ ਤੋਂ ਛੋਟ ਲੈ ਲਈ। ਸਾਨੂੰ ਪਤਾ ਸੀ ਕਿ ਪੈਸੇ ਪਹਾੜਾਂ 'ਚ ਹੀ ਪਏ ਨੇ। ਹਜੇ ਛੋਟਾ ਜਿਹਾ ਪਹਾੜ ਹੀ ਫਰੋਲਿਆ, ਹਜੇ ਬੜੇ ਵੱਡੇ ਵੱਡੇ ਪਹਾੜ ਪਏ ਨੇ। ਸੋ ਆਉਣ ਵਾਲੇ ਦਿਨਾਂ 'ਚ ਉਹਨਾਂ ਦਾ ਵੀ ਖੁਲਾਸਾ ਹੋਊਗਾ। ਜਿਹੜਾ ਲੋਕਾਂ ਦਾ ਪੈਸਾ ਲੁੱਟਿਆ, ਉਹਨੂੰ ਵਾਪਸ ਖਜ਼ਾਨੇ 'ਚ ਲਿਆ ਕੇ ਦੁਬਾਰਾ ਲੋਕਾਂ ਤੇ ਲਾਇਆ ਜਾਊਗਾ, ਚਾਹੇ ਉਹ ਸਕੂਲਾਂ ਦੇ ਰੂਪ 'ਚ ਲਾਇਆ ਜਾਵੇ, ਚਾਹੇ ਸੜਕਾਂ ਦੇ ਰੂਪ 'ਚ ਲਾਇਆ ਜਾਵੇ, ਬਿਜਲੀ ਮੁਫਤ ਦੇ ਰੂਪ 'ਚ ਲਾਇਆ ਜਾਵੇ, ਆਮ ਆਦਮੀ ਕਲੀਨਿਕਾਂ ਦੇ ਰੂਪ 'ਚ ਲਾਇਆ ਜਾਵੇ, ਸ਼ਾਨਦਾਰ ਹਸਪਤਾਲਾਂ ਦੇ ਰੂਪ 'ਚ ਲਾਇਆ ਜਾਵੇ, ਫ੍ਰੀ ਦਵਾਈਆਂ ਦੇ ਰੂਪ 'ਚ ਲਾਇਆ ਜਾਵੇ, ਭਾਵੇਂ ਨੌਕਰੀਆਂ ਦੇਣ ਦੇ ਰੂਪ 'ਚ ਲਾਇਆ ਜਾਵੇ, ਲੋਕਾਂ ਤੇ ਉਹ ਪੈਸਾ ਲੱਗੂਗਾ।